ਤੇ ਮੁਕਤਾ ਸ਼ਬਦ। ਅੱਜ ਆਪਾਂ ਕਰਾਂਗੇ ਸਿਹਾਰੀ ਸ਼ਬਦ। ਸਿਹਾਰੀ ਮੰਨ ਲਓ ਮੈਂ ਅੱਖਰ ਆ, ਅੱਖਰ ਤੋਂ ਪਹਿਲਾਂ ਇਹ ਚੜ੍ਹਦੀ ਹੈ, ਇਹਨੂੰ ਬੋਲਾਂਗੇ ਜਿੱਦਾਂ ਕੋਈ ਵੀ ਅੱਖਰ ਦੇ ਨਾਲ ਲਾ ਲਓ, ਕ ਕੀ, ਕ ਦੇ ਨਾਲ ਲੱਗ ਗਿਆ ਕੀ, ਛੋਟੀ ਜਿਹੀ ਆਵਾਜ਼ ਆਊ, ਖੀ, ਗੀ, ਪੀ, ਚੀ, ਡੀ, ਐਦਾਂ। ਮੰਨ ਲਓ ਮੈਂ ਅੱਖਰ ਆ, ਐਵੇਂ ਤੁਹਾਨੂੰ ਸਮਝ ਆਊਗਾ। ਮੰਨ ਲਓ ਆਹ ਅੱਖਰ ਆ, ਐਦਾਂ ਜਿਹੜੀ ਸਿਰ ਤੋਂ ਪਹਿਲਾਂ ਚੜ੍ਹ ਜਾਂਦੀ ਹੈ, ਸੀ, ਰੀ, ਡੀ, ਦੀ, ਐਦਾਂ ਆ, ਇਹਨੂੰ ਮਾਰਦੇ ਆ ਸਿਹਾਰੀ। ਕੱਲ ਆਪਾਂ ਕੰਨਾ ਕਰ ਲਈ ਸੀ, ਜਿਨ੍ਹਾਂ ਨੇ ਨਹੀਂ ਦੇਖਿਓ ਕੰਨਾ ਕਰ ਸਕਦਾ ਹੈ। ਦੇਖਾ, ਸ ਦੇ ਨਾਲ ਲੱਗ ਗਿਆ ਸੀ, ਕ ਦੇ ਨਾਲ ਲੱਗ ਗਿਆ ਕੀ, ਮ ਦੇ ਨਾਲ ਲੱਗ ਗਿਆ ਮੀ, ਲ ਦੇ ਨਾਲ ਲੱਗ ਗਿਆ ਲੀ, ਚ ਦੇ ਨਾਲ ਲੱਗ ਗਿਆ, ਚ ਨੂੰ ਬਿਹਾਰੀ ਪੈ ਗਈ, ਸੌਰੀ, ਦ, ਈ, ਇਹ ਵੀ ਬਿਹਾਰੀ ਪੈ ਗਿਆ, ਇਹਨੂੰ ਛੱਡ ਦੋ, ਬੀ, ਹੀ, ਇਹ ਵੀ ਬਿਹਾਰੀ ਪੈ ਗਈ, ਨਹੀਂ। ਆਪਾਂ ਪਾਉਂਦੇ ਆ, ਇੱਧਰ ਦੇਖੋ ਤੁਸੀਂ, ਇੱਥੋਂ ਸਟਾਰਟ ਐਕਚੁਅਲ ਦੇ ਵਿੱਚ ਅੱਜ। ਸ, ਈ, ਸੀ, ਇਹਨੂੰ ਬੋਲਾਂਗੇ ਸਿੱਧਾ ਸੀ, ਰ, ਸਿਰ, ਦੀ, ਨ, ਦਿਨ, ਦੀ, ਲ, ਦਿਲ, ਗੇ, ਨ, ਗਿਣ, ਮੀ, ਣ, ਮਿਣ, ਪੀ, ਤਾ, ਪਿਤਾ, ਸੀ, ਰਾ, ਸਿਰਾ, ਖੀ, ਮਾ, ਖਿਮਾ, ਰੀ, ਹਾ, ਰਿਹਾ, ਮੀ, ਰਚ, ਮਿਰਚ, ਕੀ, ਰਤ, ਕਿਰਤ, ਗ, ਨਿਤ, ਗਣਿਤ, ਨ, ਹੈਰ, ਨਹਿਰ, ਕੀ, ਸਾ, ਨ, ਕਿਸਾਨ, ਗੀ, ਆਨ, ਗਿਆਨ, ਸੀ, ਤਾਰ, ਸਿਤਾਰ, ਕਿਤਾਬ, ਕਿਤਾਬ। ਹੁਣ ਆਪਾਂ ਵਾਕ ਕਰਦੇ ਹਾਂ। ਵੀ ਕ ਰਮ, ਵਿਕਰਮ, ਇੱਧਰ ਆ, ਕੰਨਾ ਆ, ਕੱਲ ਵਾਲਾ ਆ ਗਿਆ। ਈ ਸ਼ ਨਾਨ ਕਰ, ਇਸ਼ਨਾਨ ਕਰ, ਕਿਤਾਬ ਲਿਆ, ਹੀ ਇਹ ਪਾਠ ਲਿਖ, ਕਵਿਤਾ ਯਾਦ ਕਰ। ਇਹਦੀ ਤੁਸੀਂ ਬਾਰ-ਬਾਰ ਪ੍ਰੈਕਟਿਸ ਕਰੋਗੇ, ਤੁਹਾਨੂੰ ਆ ਜਾਣਾ ਹੈ। ਜਿਨ੍ਹਾਂ ਨੇ ਪਹਿਲਾਂ ਵੀਡੀਓ ਨਹੀਂ ਦੇਖੀ, ਉਹ ਪਹਿਲਾਂ ਵਾਲੀ ਵੀਡੀਓ ਦੇਖ ਲੈਣ, ਤਿੰਨ ਹੀ ਅੱਗੇ ਕਰਨ। ਬਾਕੀ ਰੋਜ਼ ਦੀ ਪ੍ਰੈਕਟਿਸ ਤੇ ਅਭਿਆਸ ਹੈ। ਦਸ ਜਾਂ ਬਾਰਾਂ ਦਿਨਾਂ ਦੇ ਵਿੱਚ ਆਪਾਂ Punjabi ਸਿੱਖ ਸਕਦੇ, ਜਿਨ੍ਹਾਂ ਨੂੰ ਕੋਈ ਲੈਂਗੁਏਜ ਆਉਂਦੀ ਹੈ। ਬਹੁਤ ਬਹੁਤ ਧੰਨਵਾਦ ਜੀ। sihari matra ਆਪਾਂ ਸਿੱਖ ਲਈ, ਲੇਕਿਨ ਸਿਹਾਰੀ ਦਾ ਕੁਛ ਘਰ ਦਾ ਕੰਮ ਆਪਾਂ ਕਰ ਲਈਏ। ਮੁਕਤਾ, ਯਾਨੀ ਕਿ ਨਾਲ ਨਾਲ ਆਪਾਂ ਜਿਹੜੀ ਪਿੱਛੇ ਕੀਤੀ ਆ ਉਹ ਵੀ ਰਿਵਾਈਜ਼ ਕਰਾਂਗੇ। ਸ ਰ ਕੀ ਬਣ ਗਿਆ? ਸਰ, ਸਰ, ਸਿਰ, ਸਰ, ਸਿਰ, ਚਰ, ਚਿਰ, ਦ ਸ਼ਾ, ਦਸ਼ਾ, ਦੀ ਸ਼ਾ, ਦਿਸ਼ਾ, ਪ ਤਾ, ਪਤਾ, ਪਿਤਾ, ਗਾਣ, ਗਿਣ, ਦਾਨ, ਦਿਨ, ਕਰਨ, ਕਿਰਨ, ਕਸਮ, ਕਸਮ, ਕਿਸਮ। ਆਹ sihari matra ਦੇ ਨਾਲ ਤੁਸੀਂ ਇਹਨਾਂ ਇਹਨਾਂ ਅੱਖਰਾਂ ਦੀ ਵਰਤੋਂ ਕਰਦੇ ਹੋਏ ਤੁਸੀਂ ਸ਼ਬਦ ਬਣਾਉਣੇ ਨੇ। ਚਲੋ ਆਪਾਂ ਇੱਕ ਦੋ ਟਰਾਈ ਕਰਦੇ ਹਾਂ, ਫਿਰ ਆਪਾਂ ਦੇਖਦੇ ਹਾਂ। ਦ ਈ ਨ ਕੀ ਬਣ ਗਿਆ? ਦਿਨ। ਠੀਕ ਹੈ। ਹੋਰ ਆਪਾਂ ਕੀ ਬਣਾਈ? ਇੱਕ ਈ ਲ ਕੀ ਬਣ ਗਿਆ?
ਸਾਡੀ ਦਿਸ਼ਾ।
ਕਿਲ। ਆ ਤੁਸੀਂ ਘਰੇ ਪ੍ਰੈਕਟਿਸ ਕਰੋਗੇ ਬਾਰ-ਬਾਰ, ਤੁਹਾਨੂੰ ਹੋ ਜਾਊਗਾ। ਧੰਨਵਾਦ ਜੀ।
ਦਿਸ਼ਾ।